NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਪੰਜਾਬ ਰੋਡਵੇਜ਼ ਦੀਆਂ ਲਾਰੀਆਂ ਨੂੰ ਲੈ ਕੇ ਆ ਰਹੀ ਹੈ, ਜਿੱਥੇ ਕਿ ਮੁੜ ਤੋਂ ਪੰਜਾਬ ਰੋਡਵੇਜ਼ ਦੀਆਂ ਬੱਸਾਂ, ਪਨਬਸ ਦੀਆਂ ਬੱਸਾਂ ਦਾ ਚੱਕਾ ਜਾਮ ਹੋ ਚੁੱਕਿਆ। ਜਿਹੜੇ ਬੱਸ ਸਟੈਂਡ ਨੇ ਪਨਬਸ ਦੇ, ਉਹ ਬੰਦ ਕਰ ਦਿੱਤੇ ਗਏ ਨੇ। ਦਰਅਸਲ ਮੁਲਾਜ਼ਮਾਂ ਦੇ ਵੱਲੋਂ, ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ ਕਿ ਅੱਜ 15 ਤਰੀਕ ਦਾ ਦਿਨ ਹੋ ਚੁੱਕਿਆ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਤਨਖਾਹ ਹੈ ਉਹ ਜਾਰੀ ਨਹੀਂ ਕੀਤੀ ਗਈ ਤੇ ਇਸੇ ਕਰਕੇ ਹਾਲੇ ਤੱਕ ਤਨਖਾਹ ਨਾ ਮਿਲਣ ਦੇ ਕਾਰਨ ਕੱਚੇ ਮੁਲਾਜ਼ਮਾਂ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਪਨਬਸ ਦੇ ਸਾਰੇ ਬੱਸ ਸਟੈਂਡ ਨੇ ਜਿਹੜੇ ਡੀਪੂ ਨੇ ਬੰਦ ਕਰਨ ਦਾ ਐਲਾਨ ਕੀਤਾ ਗਿਆ। ਦੁਪਹਿਰ 12 ਵਜੇ ਤੋਂ ਲੈ ਕੇ ਹਾਲਾਂਕਿ 2 ਵਜੇ ਤੱਕ 2 ਘੰਟਿਆਂ ਦੇ ਲਈ ਇਹ ਹੜਤਾਲ ਕੀਤੀ ਗਈ। ਜੇਕਰ 2 ਘੰਟਿਆਂ ਦੇ ਵਿੱਚ ਤਨਖਾਹਾਂ ਨਹੀਂ ਜਾਰੀ ਕੀਤੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਫਿਰ ਅੱਗੇ ਵੀ ਜਿਹੜੀ ਹੋਰ ਲੰਬੇ ਸਮੇਂ ਦੇ ਲਈ ਹੜਤਾਲ ਕੀਤੀ ਜਾ ਸਕਦੀ ਆ। ਪਰ ਇਸ ਵਕਤ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ 9 ਸਤੰਬਰ ਨੂੰ ਹਾਲਾਂਕਿ ਉਹਨਾਂ ਦੇ ਵੱਲੋਂ ਪਹਿਲਾਂ ਐਲਾਨ ਕੀਤਾ ਗਿਆ ਸੀ ਕਿ ਸਾਡੀ ਤਨਖਾਹ ਜਾਰੀ ਨਹੀਂ ਹੋਈ ਤੇ ਇਸ ਕਰਕੇ ਅਸੀਂ ਹੜਤਾਲ ਦਾ ਐਲਾਨ ਕਰਦੇ ਹਾਂ। ਉਸ ਦਿਨ ਵੀ 12 ਵਜੇ ਤੋਂ ਲੈ ਕੇ 2 ਵਜੇ ਤੱਕ ਹੜਤਾਲ ਦਾ ਐਲਾਨ ਸੀ, ਪਰ ਪੰਜਾਬ ਸਰਕਾਰ ਦੇ ਮੰਤਰੀ, ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਤੋਂ ਬਾਅਦ ਇਹ ਹੋ ਗਿਆ ਸੀ ਕਿ ਸਰਕਾਰ ਨੇ ਬਜਟ ਜਾਰੀ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਮੀਦ ਸੀ ਕਿ 1-2 ਦਿਨ ਦੇ ਵਿੱਚ ਉਹਨਾਂ ਦੀ ਤਨਖਾਹ ਜਿਹੜੀ ਆ ਜਾਵੇਗੀ, ਪਰ ਅੱਜ ਤੱਕ 15 ਤਰੀਕ ਤੱਕ ਤਨਖਾਹ ਨਾ ਆਉਣ ਦੇ ਕਾਰਨ ਮੁੜ ਤੋਂ ਪਨਬਸ ਦੇ ਮੁਲਾਜ਼ਮ ਨਾਰਾਜ਼, ਖਫਾ ਨਜ਼ਰ ਆ ਰਹੇ ਨੇ ਤੇ ਜਿਸ ਕਰਕੇ ਉਹਨਾਂ ਦੇ ਵੱਲੋਂ ਰੋਡਵੇਜ਼ ਦੀਆਂ ਲਾਰੀਆਂ ਦਾ ਚੱਕਾ ਜਾਮ ਕਰ ਦਿੱਤਾ ਗਿਆ। ਦੁਪਹਿਰ 12 ਵਜੇ ਤੋਂ ਲੈ ਕੇ 2 ਵਜੇ ਤੱਕ ਸਾਰੇ ਡੀਪੂ ਬੰਦ ਕਰ ਦਿੱਤੇ ਗਏ ਨੇ ਤੇ ਫਿਲਹਾਲ ਉਹਨਾਂ ਦੀ ਤਨਖਾਹ ਕਿਸੇ ਵੀ ਤਰੀਕੇ ਜਾਰੀ ਨਹੀਂ ਹੋਈ ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਅਫਸਰਸ਼ਾਹੀ ਦੇ ਉੱਪਰ ਵੀ ਵੱਡੇ ਸਵਾਲ ਨੇ ਚੁੱਕੇ ਗਏ ਨੇ। ਹੋਰ ਕੀ ਕੁਝ ਕਹਿਣਾ ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਗਿੱਲ ਹੋਣਾਂ ਦਾ, ਆਓ ਦੇਖਦੇ ਹਾਂ।
ਅੱਜ ਪੰਜਾਬ roadways PUNBUS PRTC contract worker union ਵੱਲੋਂ ਪਿਛਲੇ ਦਿਨੀ ਲੰਮੇ ਸਮੇਂ ਤੋਂ ਇਹ ਮੰਗ ਚੱਲਦੀ ਆ ਰਹੀ ਕਿ ਤਨਖਾਹ ਸਮੇਂ ਸਿਰ ਪਾਈ ਜਾਵੇ। ਤਨਖਾਹਾਂ ਇਸ ਮਹੀਨੇ ਵੀ ਲੇਟ ਹੋਣ ਦੇ ਚੱਕਰ ਦੇ ਵਿੱਚ ਪਿਛਲੇ ਦਿਨੀ 9 ਤਰੀਕ ਨੂੰ ਬੱਸ ਸਟੈਂਡ ਬੰਦ ਦਾ ਪ੍ਰੋਗਰਾਮ ਰੱਖਿਆ ਸੀ, ਜਦਕਿ ਸਰਕਾਰ ਨੇ ਬਜਟ ਰਿਲੀਜ਼ ਕਰਤਾ ਤੇ ਇਸ ਭਰੋਸੇ ਤੇ ਕਿ ਤਨਖਾਹ ਪਾ ਰਹੇ ਆ, ਮੁਲਾਜ਼ਮਾਂ ਵੱਲੋਂ ਬੱਸ ਸਟੈਂਡ ਬੰਦ ਦਾ ਪ੍ਰੋਗਰਾਮ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਸੀ। ਪਰੰਤੂ ਅੱਜ 15 ਤਰੀਕ ਹੋਣ ਦੇ ਬਾਵਜੂਦ ਤਨਖਾਹਾਂ ਜਿਹੜੀਆਂ ਕੱਚੇ ਮੁਲਾਜ਼ਮਾਂ ਦੇ ਖਾਤਿਆਂ 'ਚ ਨਹੀਂ ਪਾਈਆਂ, ਜਿਸ ਕਾਰਨ ਕਰਕੇ ਅੱਜ ਪੂਰੇ ਪੰਜਾਬ ਦੇ ਜਿਹੜੇ ਪਨਬਸ ਅੰਦਰ ਅਧੀਨ ਪੈਂਦੇ ਬੱਸ ਸਟੈਂਡ ਨੇ ਜਾਂ ਪਨਬਸ ਤੇ ਪੀਆਰਟੀਸੀ ਦੇ ਬੱਸ ਸਟੈਂਡ ਜਿਹੜੇ ਆ ਉਹ ਬੰਦ ਕੀਤੇ ਗਏ ਆ। 12 ਤੋਂ 2 ਵਜੇ ਤੱਕ 2 ਘੰਟੇ ਬੱਸ ਸਟੈਂਡ ਬੰਦ ਦਾ ਮੁੱਖ ਕਾਰਨ ਇਹ ਹੈ ਕਿ ਕੱਚੇ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਉਹ ਹਰ ਮਹੀਨੇ ਲੇਟ ਹੁੰਦੀ ਹੈ। ਅੱਜ 15 ਤਰੀਕ ਹੋਣ ਦੇ ਬਾਵਜੂਦ ਮੁਲਾਜ਼ਮਾਂ ਦੀ ਤਨਖਾਹ ਨਹੀਂ ਪਾਈ ਗਈ। ਨਾਲ ਦੀ ਨਾਲ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਿਵੇਂ ਕਿ ਕਿਲੋਮੀਟਰ ਸਕੀਮ ਬੱਸਾਂ ਨਾ ਪਾਉਣੀਆਂ, ਉਹਨਾਂ ਦਾ ਟੈਂਡਰ ਰੱਦ ਕਰਨੀ, ਉਹ ਮੰਗ ਨੂੰ ਲੈ ਕੇ ਚੱਲ ਰਹੇ ਆ। ਜਿਹੜੀਆਂ ਪਿਛਲੇ ਦਿਨੀ ਹੜਤਾਲ ਦੇ ਵਿੱਚ ਸੰਧੀ ਹੋਈ ਸੀ ਕਿ ਕੱਚੇ ਮੁਲਾਜ਼ਮ ਜਿਹੜੇ ਕੱਢੇ ਗਏ ਉਹ ਬਹਾਲ ਕੀਤੇ ਜਾਣਗੇ, ਜਿਹੜੇ ਸਰਵਿਸ ਰੂਲ ਨਹੀਂ ਬਣੇ ਤੇ ਕੰਡੀਸ਼ਨਾਂ ਬਣੀਆਂ ਉਹਨਾਂ ਦੀ ਸੋਧ ਕੀਤੀ ਜਾਏਗੀ, ਉਹਨੂੰ ਵੀ ਅੱਜ 3 ਹਫ਼ਤੇ ਦਾ ਸਮਾਂ ਬੀਤ ਚੁੱਕਾ, ਹੁਣ ਤੱਕ ਉਹ ਵੀ ਪੱਤਰ ਜਿਹੜੇ ਉਹ ਜਾਰੀ ਨਹੀਂ ਕੀਤੇ ਗਏ ਤੇ ਜਿਹੜੀਆਂ ਪਿਛਲੇ ਸਮੇਂ ਤੋਂ ਮੰਗਾਂ ਲਮਕਦੀਆਂ ਆ ਰਹੀਆਂ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਬਾਹਰ ਕੱਢਣਾ, ਉਹਨਾਂ ਮੰਗਾਂ ਦੇ ਰੋਸ ਵਜੋਂ ਤੇ ਮੁੱਖ ਮੰਗ ਜਿਹੜੀ ਤਨਖਾਹ ਦੀ ਉਸ ਰੋਸ ਵਜੋਂ ਅੱਜ 2 ਘੰਟੇ ਵਾਸਤੇ ਬੱਸ ਸਟੈਂਡ ਬੰਦ ਕੀਤੇ ਗਏ ਆ। ਜੇਕਰ ਅੱਜ ਸ਼ਾਮ ਤੱਕ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਤਨਖਾਹ ਨਹੀਂ ਪਾਈ ਜਾਂਦੀ ਤੇ ਕੱਲ੍ਹ ਤੋਂ ਅੱਜ ਦੁਪਹਿਰ ਤੋਂ ਬਾਅਦ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ, ਹੋ ਸਕਦਾ ਕੱਲ੍ਹ ਤੋਂ ਹੜਤਾਲ ਜਾਂ ਫਿਰ ਪੂਰੇ ਪੰਜਾਬ ਦੇ ਰੋਡ ਬਲਾਕ ਵਰਗਾ ਵੀ ਕੋਈ ਨਾ ਕੋਈ ਪ੍ਰੋਗਰਾਮ ਦਿੱਤਾ ਜਾਏਗਾ। ਸੋ ਸਰਕਾਰ ਨੂੰ ਅਪੀਲ ਹੈ ਕਿ ਹਰ ਸਮੇਂ ਹਰ ਮਹੀਨੇ ਜਿਹੜੀ ਤਨਖਾਹ ਹੈ ਉਹ ਸਮੇਂ ਸਿਰ ਰਿਲੀਜ਼ ਕੀਤੀ ਜਾਵੇ ਤੇ ਜਿਹੜੇ ਮੁਲਾਜ਼ਮ ਜਾਂ ਜਿਹੜੇ ਅਫਸਰ ਦੋਸ਼ੀ ਨੇ ਹਰ ਮਹੀਨੇ ਤਨਖਾਹ ਲੇਟ ਕਰਨ ਦੇ, ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਰੇਸ਼ਮ ਸਿੰਘ ਗਿੱਲ ਹੋਣਾ ਨੇ ਦੱਸਿਆ ਕਿ ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਸਰਕਾਰ ਅਤੇ ਅਫਸਰਸ਼ਾਹੀ ਦੇ ਨਾਲ ਖਫਾ ਨਾਰਾਜ਼ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ 9 ਸਤੰਬਰ ਨੂੰ ਹਾਲਾਂਕਿ ਅਸੀਂ ਪਹਿਲਾਂ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਸੀ, ਪਰ ਜਦੋਂ ਸਰਕਾਰ ਦੇ ਵੱਲੋਂ ਇਹ ਭਰੋਸਾ ਦਿੱਤਾ ਜਾਂਦਾ ਕਿ ਅੱਜ ਉਹਨਾਂ ਦਾ ਬਜਟ ਜਾਰੀ ਹੋ ਗਿਆ ਤੇ ਇੱਕ ਦੋ ਦਿਨਾਂ ਦੇ ਵਿੱਚ ਤਨਖਾਹ ਜਾਵੇਗੀ, ਪਰ ਉਹ ਕਹਿੰਦੇ ਕਿ ਅਸੀਂ ਉਸ ਭਰੋਸੇ ਦੇ ਵਿੱਚ ਆਉਂਦੇ ਹਾਂ, ਪਰ ਉਸ ਤੋਂ ਬਾਅਦ ਅੱਜ 5-6 ਦਿਨ ਦਾ ਸਮਾਂ ਹੋ ਚੁੱਕਿਆ, ਕਿਸੇ ਵੀ ਮੁਲਾਜ਼ਮ ਦੀ ਤਨਖਾਹ ਜਾਰੀ ਨਹੀਂ ਹੋਈ। ਤੇ ਇਸ ਦੇ ਨਾਲ ਰੇਸ਼ਮ ਸਿੰਘ ਗਿੱਲ ਹੋਣਾ ਨੇ ਇਹ ਵੀ ਸਵਾਲ ਚੁੱਕੇ ਨੇ ਕਿ ਅਸੀਂ ਸਾਰਾ ਮਹੀਨਾ ਕੰਮ ਕਰਦੇ ਹਾਂ ਤੇ ਅਗਲੇ ਮਹੀਨੇ ਸਾਨੂੰ ਜਿਹੜਾ ਤਨਖਾਹ ਲੈਣ ਦੇ ਲਈ ਜਿਹੜਾ ਧਰਨਾ ਮੁਜ਼ਾਹਰਾ ਕਰਨਾ ਪੈਂਦਾ, ਤੇ ਉਸ ਤੋਂ ਬਾਅਦ ਹਾਲਾਂਕਿ ਉਹ ਕਹਿੰਦੇ ਕਿ ਸਾਡੀ ਤਨਖਾਹ ਵੀ ਖਾਤਿਆਂ ਦੇ ਵਿੱਚ ਪੈ ਜਾਂਦੀ ਹੈ, ਪਰ ਉਹ ਕਹਿੰਦੇ ਨੇ ਕਿ ਸਰਕਾਰ ਜਾਂ ਫਿਰ ਜਿਹੜੀ ਇਹ ਅਫਸਰਸ਼ਾਹੀ ਆ ਸਾਡੇ ਧਰਨੇ ਦੀ ਉਡੀਕ ਕਰਦੀ ਆ। ਅਜਿਹੇ ਸਵਾਲ ਨੇ ਜਿਹੜੇ ਰੇਸ਼ਮ ਸਿੰਘ ਗਿੱਲ ਹੋਣਾ ਨੇ ਚੱਕੇ ਨੇ। ਤੇ ਨਾਲ ਦੀ ਨਾਲ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਵੀ ਰੇਸ਼ਮ ਸਿੰਘ ਗਿੱਲ ਹੋਣੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਪੰਜਾਬ ਰੋਡਵੇਜ਼ ਦੀਆਂ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ, ਹਾਲਾਂਕਿ 2 ਘੰਟੇ ਦਾ ਚੱਕਾ ਜਾਮ ਹੈ। ਤਾਂ ਇਸ ਮਸਲੇ ਦੇ ਉੱਪਰ ਫੋਨ ਲਾਈਨ ਦੇ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਰੇਸ਼ਮ ਸਿੰਘ ਮੌਜੂਦ ਨੇ, ਜੋ ਇਸ ਕੰਟਰੈਕਟ ਯੂਨੀਅਨ ਦੇ ਪ੍ਰਧਾਨ ਜੀ ਵੀ ਨੇ। ਰੇਸ਼ਮ ਸਿੰਘ ਜੀ, ਕੀ ਕੁਝ ਮਸਲਾ ਜਿਹੜਾ ਤੁਹਾਡੇ ਵੱਲੋਂ ਬੱਸ ਸਟੈਂਡ ਬੰਦ ਕੀਤੇ ਗਏ ਨੇ?
ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ, ਜਿਹੜੀ ਮੰਗ ਸਾਡੀ ਚਲੋ ਆਮ ਜਨਤਾ ਤੱਕ ਪਹੁੰਚਾ ਰਹੇ ਹੋ। ਮਸਲਾ ਜਨਾਬ ਇਹ ਆ ਕਿ ਹਰ ਮਹੀਨੇ ਜਦੋਂ ਤੋਂ 2022 ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਹਰ ਮਹੀਨੇ ਸਾਨੂੰ ਤਨਖਾਹਾਂ ਵਾਸਤੇ ਬੱਸ ਸਟੈਂਡ ਬੰਦ ਜਾਂ ਗੇਟ ਰੈਲੀਆਂ ਜਾਂ ਧਰਨੇ ਜਾਂ ਰੋਡ ਬਲੋਕ ਕਰਨੇ ਪੈਂਦੇ ਆ।
ਜੀ, ਹੂੰ ਜੀ
ਵੱਡੀਆਂ ਮੰਗਾਂ ਤਾਂ ਬੜੀ ਦੂਰ ਦੀ ਗੱਲ ਹੈ, ਕਿਉਂਕਿ ਆਮ ਆਦਮੀ ਪਾਰਟੀ ਹੋਂਦ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਵੀ ਅਸੀਂ ਧਰਨੇ ਨਹੀਂ ਲੱਗਣ ਦਿਆਂਗੇ, ਤੇ ਪੱਕੇ ਕਰਨ ਦੀ ਮੰਗ ਜਾਂ ਠੇਕੇਦਾਰ ਵਿਚੋਲੀਏ ਬਾਹਰ ਕੱਢਣ ਦੀ ਮੰਗ ਪਿੱਛੇ ਤਾਂ ਵੱਖਰੇ ਧਰਨੇ ਨੇ।
ਜੀ ਜੀ ਬਿਲਕੁਲ।
ਸਾਨੂੰ ਹਰ ਮਹੀਨੇ ਇਕੱਲਾ ਤਨਖਾਹਾਂ ਲੈਣ ਵਾਸਤੇ ਹੀ ਧਰਨਾ ਲਾਉਣਾ ਪੈਂਦਾ।
ਹੂੰ
ਅੱਜ ਦਾ ਧਰਨਾ ਵੀ ਸਾਡਾ ਕੱਚੇ ਮੁਲਾਜ਼ਮਾਂ ਨੂੰ ਤਨਖਾਹਾਂ ਲੈਣ ਵਾਸਤੇ ਜਿਹੜਾ ਲਾਇਆ ਗਿਆ, ਕਿਉਂਕਿ ਅੱਜ 15 ਤਰੀਕ ਹੋ ਗਈ, 1 ਤਰੀਕ ਨੂੰ ਜਿਹੜੀ ਤਨਖਾਹ ਪੈਣੀ ਚਾਹੀਦੀ ਸੀ ਉਹ ਅੱਜ 15 ਤਰੀਕ ਹੋਣ ਦੇ ਬਾਵਜੂਦ ਵੀ ਸਾਡੇ ਮੁਲਾਜ਼ਮਾਂ ਦੇ ਖਾਤਿਆਂ 'ਚ ਤਨਖਾਹ ਨਹੀਂ ਆਈ।
ਜੀ ਹੂੰ ਜੀ
ਵਾਰ-ਵਾਰ ਅਧਿਕਾਰੀਆਂ ਨਾਲ ਰਾਬਤਾ ਕਾਇਮ ਕਰਨ ਦੇ ਬਾਵਜੂਦ ਟਰਾਂਸਪੋਰਟ ਮਿਨਿਸਟਰ ਨਾਲ ਵੀ ਪਿਛਲੀ 2 ਤਰੀਕ ਤੋਂ ਲੈ ਕੇ ਵਾਰ-ਵਾਰ ਰਾਬਤਾ ਕਾਇਮ ਕਰ ਰਹੇ ਹਾਂ। 9 ਤਰੀਕ ਨੂੰ ਰਾਬਤਾ ਕਾਇਮ ਕਰਨ ਤੋਂ ਬਾਅਦ ਟਰਾਂਸਪੋਰਟ ਮਿਨਿਸਟਰ ਵੱਲੋਂ ਵੀ ਇਹ ਸੀ ਕਿ ਬਜਟ ਰਿਲੀਜ਼ ਕਰ ਦਿੰਦੇ ਆ, ਪਰ ਅੱਜ 15 ਤਰੀਕ ਹੋ ਗਈ, ਅੱਜ ਤੱਕ ਸਾਡੀ ਤਨਖਾਹ ਜਿਹੜੀ ਨਹੀਂ ਪਾਈ ਗਈ, ਜਿਸ ਵਜ੍ਹਾ ਕਰਕੇ ਇਹ ਅੱਜ ਬੰਦ ਕਰਨਾ ਪਿਆ ਜੀ।
ਜਿਹੜਾ ਤੁਸੀਂ 9 ਤਰੀਕ ਨੂੰ ਪ੍ਰੋਗਰਾਮ ਦਿੱਤਾ ਸੀ, ਹਾਲਾਂਕਿ ਫਿਰ ਜਦੋਂ ਤੁਹਾਡੀ ਸਰਕਾਰ ਨਾਲ ਸਹਿਮਤੀ ਵੀ ਬਣ ਜਾਂਦੀ ਹੈ ਕਿ ਬਜਟ ਰਿਲੀਜ਼ ਕਰਨ ਦੀ ਗੱਲ ਵੀ ਆਖੀ ਜਾਂਦੀ ਹੈ, ਉਸ ਤੋਂ ਬਾਅਦ ਕਿਸੇ ਤਰੀਕੇ ਦੀ ਤਨਖਾਹ ਨਹੀਂ ਆਈ ਕਿ ਅੱਜ ਤੁਹਾਨੂੰ ਫਿਰ ਉਹ ਜਿਹੜਾ ਧਰਨੇ ਲਾਉਣੇ ਪਏ?
ਬਿਲਕੁਲ ਨਹੀਂ ਜੀ, ਅਸੀਂ ਉਹੀ ਕਹਿ ਰਹੇ ਹਾਂ ਕਿ ਜਦੋਂ ਅਸੀਂ 9 ਤਰੀਕ ਨੂੰ 2 ਘੰਟੇ ਬੱਸ ਸਟੈਂਡ ਬੰਦ ਦਾ ਪ੍ਰੋਗਰਾਮ ਦਿੱਤਾ ਤਾਂ ਅਧਿਕਾਰੀ ਹਰਕਤ ਚ ਆਏ ਤਾਂ ਉਹਨਾਂ ਨੇ ਸਾਡਾ ਬਜਟ ਜਿਹੜਾ ਤਨਖਾਹਾਂ ਦਾ ਉਹ ਰਿਲੀਜ਼ ਕਰਤਾ ਡਿਪੂ ਮੈਨੇਜਰਾਂ ਨੂੰ, ਪਰੰਤੂ 9 ਤਰੀਕ ਤੋਂ ਲੈ ਕੇ ਅੱਜ 15 ਤਰੀਕ ਹੋ ਗਈ ਆ, ਉਹ ਬਜਟ ਦੀ ਸਿਰਫ ਕਾਪੀ ਇੱਕ ਚਿੱਠੀ ਦੇ ਰੂਪ 'ਚ ਹੀ ਰਹਿ ਗਈ ਜਿਹੜੀ WhatsApp ਗਰੁੱਪਾਂ 'ਚ ਘੁੰਮੀ, ਤਨਖਾਹ ਫਿਰ ਖਾਤਿਆਂ 'ਚ ਨਹੀਂ ਪਾਈ ਗਈ। ਅਸੀਂ ਉਸ ਦਿਨ ਤੋਂ ਵੀ ਲਗਾਤਾਰ ਰਾਬਤਾ ਕਾਇਮ ਕਰ ਰਹੇ ਕਿ ਸਾਡੀ ਤਨਖਾਹ ਪਾਈ ਜਾਵੇ। ਅੱਜ ਹੁਣ ਅਸੀਂ 2 ਘੰਟੇ ਬੱਸ ਸਟੈਂਡ ਬੰਦ ਕੀਤਾ, ਹੁਣ ਫਿਰ ਮੈਨੇਜਮੈਂਟ ਹਰਕਤ 'ਚ ਆਈ ਆ ਕਿ ਤੁਹਾਡੇ ਬਿੱਲ ਆ ਰਹੇ ਆ ਤੇ ਤੁਹਾਡੇ ਤਨਖਾਹ ਅੱਜ ਪਾ ਰਹੇ ਆ। ਕਹਿਣ ਤੋਂ ਭਾਵ ਕਿ ਜਾਣ ਬੁੱਝ ਕੇ ਜਿਹੜੀ ਸਾਡੀ ਮੈਨੇਜਮੈਂਟ ਹੈ, ਸਾਡੇ ਅਧਿਕਾਰੀ ਨੇ, ਉਹ ਜਾਣ ਬੁੱਝ ਕੇ ਹਰ ਮਹੀਨੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਕਿ ਧਰਨੇ ਮੁਜ਼ਾਹਰੇ ਲਾਉਣ ਜਾਂ ਹੜਤਾਲਾਂ ਕਰਨ। ਸੋ ਇਹਦੇ ਨਾਲ ਲੋਕ ਵੀ ਖੱਜਲ ਹੁੰਦੇ ਆ ਤੇ ਅਸੀਂ ਤਾਂ ਸਿੱਧਾ ਕਹਾਂਗੇ ਵੀ ਕਿਤੇ ਨਾ ਕਿਤੇ ਸਾਡੀ ਮੈਨੇਜਮੈਂਟ ਜਿਹੜੀ ਉਹ ਜਾਣ ਬੁੱਝ ਕੇ ਚਾਹੁੰਦੀ ਆ ਵੀ ਰੋਡਵੇਜ ਜਾਂ ਪਨਬਸ ਜਾਂ PRTC ਜਿਹੜੀ ਉਹ ਖੜੀ ਰਵੇ, ਉਹਦੀ ਹੜਤਾਲ ਹੋਵੇ, ਕਿਉਂਕਿ ਸਾਨੂੰ ਮਜਬੂਰ ਕੀਤਾ ਜਾ ਰਿਹਾ ਹੜਤਾਲ ਕਰਨ ਲਈ। ਅੱਜ ਹੜਤਾਲ ਕਰਨ ਤੋਂ ਬਾਅਦ ਸਾਨੂੰ ਇਹ ਵੀ ਪਤਾ ਵੀ ਸ਼ਾਮ ਤੱਕ ਅੱਜ ਜਿਹੜੇ ਪੈਸੇ ਆ ਉਹ ਰਿਲੀਜ਼ ਹੋ ਜਾਣਗੇ, ਜਦ ਕਿ ਜੇ ਹੜਤਾਲ ਨਾ ਕਰੀਏ ਤੇ 4 ਦਿਨ ਨਾ ਕਰੋ, 4 ਦਿਨ ਪੈਸੇ ਨਹੀਂ ਆਉਣੇ। ਪੈਸੇ ਵੀ ਹੈ, ਸਾਰਾ ਕੁਝ ਇਹਨਾਂ ਦੇ ਕੋਲ ਆ, ਪਰ ਜਾਣਬੁੱਝ ਕੇ ਨਹੀਂ ਰਿਲੀਜ਼ ਕੀਤੇ ਜਾ ਰਹੇ। ਕਿਤੇ ਨਾ ਕਿਤੇ ਤੰਗ ਪਰੇਸ਼ਾਨ ਕਰਨ ਵਾਲੀ ਜਿਹੜੀ ਨੀਤੀ ਆ ਉਹ ਲਗਾਤਾਰ ਨਿਰੰਤਰ ਸਾਡੇ ਅਧਿਕਾਰੀਆਂ ਵੱਲੋਂ ਚੱਲ ਰਹੀ ਹੈ।
ਤਾਂ ਰੇਸ਼ਮ ਸਿੰਘ ਜੀ, ਤੁਸੀਂ ਜਿਸ ਤਰੀਕੇ ਕਿਹਾ ਕਿ ਸਾਨੂੰ ਪਤਾ ਕਿ ਅੱਜ ਅਸੀਂ ਜਿਹੜਾ ਬੱਸ ਸਟੈਂਡ ਬੰਦ ਕੀਤੇ ਨੇ, ਬੱਸਾਂ ਬੰਦ ਕੀਤੀਆਂ ਨੇ, ਕਿ ਸ਼ਾਮ ਤੱਕ ਜਿਹੜੀ ਤਨਖਾਹ ਹੈ ਤੁਹਾਡੇ ਆ ਜਾਣੀ ਹੈ, ਕਿ ਤੁਹਾਨੂੰ ਕਿਉਂ ਲੱਗਦਾ ਕਿ ਅਗਲੇ ਮਹੀਨੇ ਤੁਹਾਨੂੰ ਇਹ ਲੱਗਦਾ ਕਿ ਫਿਰ ਧਰਨਾ ਲਾਉਣਾ ਪੈ ਸਕਦਾ, ਜਿਸ ਤਰੀਕੇ ਤੁਸੀਂ ਦੱਸਦੇ ਹੋ ਕਿ ਲੰਬੇ ਸਮੇਂ ਤੋਂ ਚੱਲ ਰਿਹਾ?
ਬਿਲਕੁਲ ਜੀ, ਹਰ ਮਹੀਨੇ ਇਹ ਕੁਝ ਹੁੰਦਾ। ਜਦੋਂ ਹਰ ਮਹੀਨੇ ਅਸੀਂ ਇਸ ਤਰੀਕੇ ਨਾਲ ਬੱਸ ਸਟੈਂਡ ਬੰਦ ਕਰਦੇ ਹਾਂ ਜਾਂ ਕੋਈ ਗੇਟ ਰੈਲੀ ਜਾਂ ਕੋਈ ਹੜਤਾਲ ਕਰਦੇ ਹਾਂ, ਉਸ ਤੋਂ ਬਾਅਦ ਹੀ ਅਧਿਕਾਰੀ ਆ ਜਿਹੜੇ ਉਹ ਕੰਮ ਕਰਨਾ ਸ਼ੁਰੂ ਕਰਦੇ। ਅਸੀਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿੰਨੇ ਵੀ ਅਧਿਕਾਰੀ ਨੇ, ਅਫਸਰਸ਼ਾਹੀ ਉਹ ਹੈਵੀ ਹੋਈ ਪਈ ਆ ਸਰਕਾਰ ਤੇ। ਕੋਈ ਵੀ ਅਫਸਰ ਹੈ ਜਿਹੜਾ ਉਹ ਕੰਮ ਕਰਕੇ ਰਾਜੀ ਨਹੀਂਗਾ। ਸਾਰੇ ਅਫਸਰ ਸ਼ਾਂਤਮਈ ਤਰੀਕੇ ਨਾਲ ਆਪਦਾ ਕੁਰਸੀ ਤੇ ਬੈਠੇ ਨੇ, ਉਹਨਾਂ ਨੂੰ ਕੋਈ ਮੁਲਾਜ਼ਮਾਂ ਦਾ, ਕੋਈ ਆਮ ਜਨਤਾ ਦਾ, ਕੋਈ ਪੰਜਾਬ ਦੇ ਲੋਕਾਂ ਦਾ ਕੋਈ ਫਿਕਰ ਨਹੀਂ। ਜਦੋਂ ਪੰਜਾਬ ਦੇ ਲੋਕ ਥੱਲਿਓਂ ਚੀਕਾਂ ਮਾਰਦੇ ਆ ਜਾਂ ਕੋਈ ਮੁਲਾਜ਼ਮ ਧਰਨੇ ਮੁਜ਼ਾਹਰੇ ਹੜਤਾਲ ਕਰਦੇ ਆ, ਫਿਰ ਉਹਨਾਂ ਨੂੰ ਉਹਨਾਂ ਦੀ ਸੁਣਵਾਈ ਹੁੰਦੀ ਆ, ਨਹੀਂ ਤਾਂ ਕੋਈ ਸੁਣਵਾਈ ਨਹੀਂ ਹੁੰਦੀ। ਜੋ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤੇ ਸੀ ਹੁਣ ਤੱਕ, ਹਰ ਇੱਕ ਬਿਆਨ ਦੇ ਉਲਟ ਕੰਮ ਹੋ ਰਿਹਾ। ਸਾਡੇ ਮਹਿਕਮੇ 'ਚ ਇਹਨਾਂ ਕਿਹਾ ਸੀ ਕਿ ਆਊਟਸੋਰਸਿੰਗ ਦੇ ਭਰਤੀ ਨਹੀਂ ਕਰਾਂਗੇ, ਠੇਕੇਦਾਰ ਬਾਹਰ ਕੱਢਾਂਗੇ। ਸਾਡੇ ਮਹਿਕਮੇ 'ਚ ਆਊਟਸੋਰਸਿੰਗ ਤੇ ਭਰਤੀ ਕੀਤੀ। ਜੇ ਗੱਲ ਆਈ ਸੀ ਕਿ ਵਿਚੋਲੀਏ ਬਾਹਰ ਕੱਢਾਂਗੇ, ਸਾਡੇ ਮਹਿਕਮੇ 'ਚ 3 ਠੇਕੇਦਾਰ ਹੁਣ ਤੱਕ ਬਦਲ ਚੁੱਕੇ, ਚੌਥਾ ਲਿਆਉਣ ਦੀ ਤਿਆਰੀ ਆ।
ਉਸੇ ਤਰੀਕੇ ਨਾਲ ਹੀ ਧਰਨੇ ਮੁਜ਼ਾਹਰਿਆਂ ਵਾਸਤੇ ਕਿਹਾ ਸੀ ਵੀ ਲਾਉਣ ਦੀ ਲੋੜ ਨਹੀਂ, ਗੱਲਾਂ ਬਾਤਾਂ ਨਾਲ ਹੱਲ ਕਰਾਂਗੇ, ਤੇ ਹੁਣ ਵੇਖੋ ਹੜਤਾਲ ਸਿਰਫ ਤੇ ਸਿਰਫ ਤਨਖਾਹ ਲੈਣ ਵਾਸਤੇ ਵੀ ਹੜਤਾਲ ਕਰਨੀ ਪੈ ਰਹੀ ਹੈ, ਜਦਕਿ ਅਸੀਂ ਕੰਮ ਕੀਤਾ, ਆਪਣੇ ਕੰਮ ਕੀਤੀ ਮਿਹਨਤ ਦਾ ਮੁੱਲ ਮੰਗਦੇ ਪਏ ਆ, ਉਹ ਸਰਕਾਰ ਨੂੰ ਦੇਣਾ ਵੀ ਪੈਣਾ, ਪਰ ਉਹਦੇ ਵਾਸਤੇ ਵੀ ਹੜਤਾਲ ਲਈ ਮਜਬੂਰ ਕੀਤਾ ਜਾ ਰਿਹਾ।
ਤਾਂ ਰੇਸ਼ਮ ਸਿੰਘ ਜੀ, ਤੁਹਾਨੂੰ ਕੀ ਲੱਗਦਾ ਇਸ ਸਿਸਟਮ ਦੇ ਵਿੱਚ ਕਿ ਤੁਸੀਂ ਕਿਹਾ ਕਿ ਜਦੋਂ 9 ਤਰੀਕ ਨੂੰ ਹਾਲਾਂਕਿ ਸਰਕਾਰ ਨੇ ਬਜਟ ਵੀ ਰਿਲੀਜ਼ ਕੀਤਾ ਕਿ ਜਿਹੜੇ ਅਫਸਰਸ਼ਾਹੀ ਆ ਉਹ ਤਨਖਾਹ ਨਹੀਂ ਪਾ ਰਹੀ, ਕਿ ਇਸ ਦੇ ਵਿਚਾਲੇ ਸਰਕਾਰ ਨਾਲੋਂ ਜ਼ਿਆਦਾ ਅਫਸਰਸ਼ਾਹੀ ਭਾਰੂ ਹੈ ਇਸ ਵਕਤ?
ਬਿਲਕੁਲ ਜੀ, ਅਸੀਂ ਟਰਾਂਸਪੋਰਟ ਮਿਨਿਸਟਰ ਨਾਲ ਵੀ ਫੋਨ ਤੇ ਗੱਲ ਕਰ ਚੁੱਕੇ ਹਾਂ, ਉਹਨਾਂ ਦੇ ਟਰਾਂਸਪੋਰਟ ਮਿਨਿਸਟਰ ਦੇ OSD ਸਾਹਿਬ ਨਾਲ ਵੀ ਫੋਨ ਤੇ ਗੱਲ ਕਰ ਚੁੱਕੇ ਹਾਂ ਪਿਛਲੇ ਵੀਰਵਾਰ, ਕਹਿ ਸਕਦੇ ਹਾਂ ਅਸੀਂ ਕਿ 9 ਤਰੀਕ ਤੋਂ ਬਾਅਦ, ਕਿ ਬਜਟ ਵੀ ਰਿਲੀਜ਼ ਹੋ ਚੁੱਕਾ ਪਰ ਅਧਿਕਾਰੀ ਫਿਰ ਵੀ ਖਰਾਬ ਕਰ ਰਹੇ ਆ। ਪਰੰਤੂ ਉਹਨਾਂ ਵੱਲੋਂ ਕਹਿਣ ਦੇ ਬਾਵਜੂਦ ਜਾਂ ਕਹਿ ਸਕਦੇ ਕਿ ਕੋਈ ਰਿਸਪੌਂਸ ਨਹੀਂ ਕਿ ਮਸਲਾ ਹੱਲ ਹੋ ਜਾਏਗਾ। ਸੋ ਅੱਜ ਜਦੋਂ ਬੰਦ ਹੋਇਆ ਤਾਂ ਮਸਲਾ ਉਸੇ ਲਈ ਹੱਲ ਹੋ ਜਾਣਾ ਸ਼ਾਮ ਤੱਕ, ਜਾਂ ਫਿਰ ਜੇ ਕੱਲ੍ਹ ਨੂੰ ਬੰਦ ਕਰਨਾ ਪਿਆ ਤੇ ਕੱਲ੍ਹ ਨੂੰ ਹੱਲ ਹੋ ਜਾਏਗਾ, ਪਰੰਤੂ ਜੇ ਨਾ ਬੰਦ ਕਰੀਏ ਤਾਂ ਇਹ ਹੋ ਸਕਦਾ ਕਿ 5 ਜਾਂ 7 ਦਿਨ ਵੀ ਹੋਰ ਪੈ ਸਕਦੇ ਆ, ਤਨਖਾਹ ਨਾ ਆਵੇ। ਹਰ ਮਹੀਨੇ ਇਹ ਚੀਜ਼ ਆ ਰਹੀ ਹੈ। ਅਸੀਂ ਕਹਿ ਸਕਦੇ ਕਿਤੇ ਨਾ ਕਿਤੇ ਕਿ ਸਾਡੀ ਸਰਕਾਰ ਜਿਹੜੇ ਸਰਕਾਰ ਨੂੰ ਚਲਾਉਣ ਵਾਲੇ ਸਾਡੇ ਮਿਨਿਸਟਰ ਨੇ, ਉਹ ਕਿਤੇ ਨਾ ਕਿਤੇ ਫੇਲ ਹੋ ਚੁੱਕੇ ਆ। ਅਧਿਕਾਰੀ ਉਹਨਾਂ ਦੇ ਕਹਿਣੇ 'ਚ ਨਹੀਂ, ਜਾਂ ਅਧਿਕਾਰੀ ਉਹਨਾਂ ਤੋਂ ਬਿਲਕੁਲ ਵੀ ਨਹੀਂ ਡਰਦੇ ਪਏ, ਉਹ ਆਪਣੀ ਮਨਮਰਜ਼ੀ ਕਰਨ ਦੇ ਆ, ਜਿਸ ਵਜ੍ਹਾ ਨਾਲ ਹਰ ਮਹੀਨੇ ਜਾਂ ਟਰਾਂਸਪੋਰਟ ਵਿਭਾਗ 'ਚ ਹੜਤਾਲਾਂ ਧਰਨੇ ਮੁਜ਼ਾਹਰੇ ਹੋ ਰਹੇ ਆ। ਇਹਨਾਂ ਦਾ ਮੁੱਖ ਕਾਰਨ ਸਾਡੇ ਅਧਿਕਾਰੀ ਨੇ, ਤੇ ਅਧਿਕਾਰੀ ਜਿਹੜੇ ਆ ਉਹ ਸਰਕਾਰ ਤੋਂ ਬਿਲਕੁਲ ਵੀ ਨਹੀਂ ਡਰ ਰਹੇ, ਜਿਸ ਵਜ੍ਹਾ ਨਾਲ ਉਹ ਕੰਮ ਨਹੀਂ ਕਰ ਰਹੇ। ਨਾ ਕੰਮ ਕਰਨ ਦੀ ਵਜ੍ਹਾ ਹੈ ਕਿ ਹੜਤਾਲ ਧਰਨੇ ਮੁਜ਼ਾਹਰੇ ਹੋ।
ਪੰਜਾਬ ਰੋਡ।